ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿਰਾਸਤੀ ਰਸਤੇ ਵਿੱਚ ਫੋਟੋਗ੍ਰਾਫਰ ਨੇ ਆਏ ਹੋਏ ਸ਼ਰਧਾਲੂਆਂ ਨਾਲ ਕੀਤੀ ਕੁੱਟਮਾਰ ਸ਼ਰਧਾਲੂ ਦੇ ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਕੇ ਹੋਇਆ ਬੁਰਾ ਹਾਲ ਹੱਥੇ ਗੱਲ ਵੀ ਬੱਸ ਵਿਰਾਸਤੀ ਰਸਤੇ ਦੇ ਲੱਗੇ ਹੋਏ ਸੀਸੀਟੀਵੀ ਕੈਮਰਾ ਵਿੱਚ ਕੈਦ ਹੋਈਆਂ ਨੇ ਤਸਵੀਰਾਂ ਪਰਿਵਾਰ ਨੇ ਮੀਡੀਆ ਦੇ ਸਾਹਮਣੇ ਪੁਲਿਸ ਪ੍ਰਸ਼ਾਸਨ ਅੱਗੇ ਕੀਤੀ ਇਨਸਾਫ ਦੀ ਮੰਗ ਕੀ ਹੈ ਪੂਰਾ ਮਾਮਲਾ ਆਓ ਤੁਹਾਨੂੰ ਦੱਸਦੇ ਹਾਂ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ਼ਰਧਾਲੂ ਜੋ ਕਿ ਮੱਥਾ ਟੇਕਣ ਵਾਸਤੇ ਆਏ ਸਨ ਵਿਰਾਸਤੀ ਮਾਰਗ ਉੱਤੇ ਇੱਕ ਫੋਟੋਗ੍ਰਾਫਰ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸ਼ਰਧਾਲੂਆਂ ਦੀ ਸ਼ਿਕਾਇਤੇ ਮਾਮਲਾ ਦਰਜ ਕਰ ਦਿੱਤਾ ਗਿਆ ਹੈ ਅਤੇ ਦੋਸ਼ੀਆਂ ਨੂੰ ਫੜਨ ਵਾਸਤੇ ਭਾਲ ਜਾਰੀ ਹੈ ਜਲਦ ਹੀ ਦੋਸ਼ੀ ਨੂੰ ਕਾਬੂ ਕਰਕੇ ਸ਼ਰਧਾਲੂਆਂ ਨੂੰ ਇਨਸਾਫ 도 ਆਇਆ ਜਾਏਗਾ। ਨਵਨੀਤ ਕੋਲ ਕਿਹੜਾ ਲੱਕ ਇਹਨਾਂ ਨੂੰ? ਨਮਾਜ਼ ਆਬਾ ਨਮਾਜ਼। ਕੀ ਹੋਇਆ ਕੀ ਤੁਹਾਡੇ ਨਾਲ? ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ ਤੇ ਅਸੀਂ ਆਉਣ ਦੇ ਪਏ ਸੀਗੇ ਮੱਥਾ ਟੇਕ ਕੇ ਤੇ ਮੇਰਾ ਭਰਾ ਦੇ ਡੈਡੀ ਮੋਰੇ ਸੀਗੇ ਉੱਥੇ ਦੋ ਬੰਦੇ ਲੜਦੇ ਸੀਗੇ ਤੇ ਮਤਲਬ ਇਹਦੇ ਅੱਗੇ ਆਏ ਤੇ ਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ ਤੇ ਉਹਨਾਂ ਨੇ ਇਹਨੂੰ ਗਾਲ ਕੱਢੀ ਫਿਰ ਉਸ ਤੋਂ ਬਾਅਦ ਕੁੱਟਮਾਰ ਕਰਤੀ ਉਂਗਲੀਆਂ ਵੀ ਤੋੜਤੀ ਸਿਰ 'ਚ ਵੀ ਗਲੀ ਹੋਈ ਹੋਰ ਪਤਾ ਨਹੀਂ ਕਿੱਥਾਂ ਦੀ ਬਹੁਤ ਸ਼ਰਮਨਾਕ ਬਹੁਤ ਸ਼ਰਮਨਾਕ ਕੱਟਣਾ ਸਰ ਪੁਲਿਸ ਵਾਲੇ ਵੀ ਨਹੀਂ ਕੋਈ ਇਨਸਾਫ ਕਰਦੇ ਆਂਦੇ ਆ ਨਹੀਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀਗੀ ਬਟ ਉਹ ਸਰਵੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਆ ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ ਉਂਗਲ ਕਰਕੇ ਤਾਂ ਗੱਲ ਕਰਦੇ ਸੀਗੇ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈਂਦੀ ਆ ਉਹਨਾਂ ਨਾਲ ਗੱਲ ਕਰਨਾ ਪਿੱਛੇ ਸਾਰੇ ਕੈਮਰੇ ਮਤਲਬ ਉੱਥੇ ਦੁਕਾਨਾਂ ਤੇ ਲੱਗੇ ਉਹਨਾਂ ਨੇ ਕਿ ਕੋਈ ਕੈਮਰਾ ਉੱਥੇ ਕੋਈ ਕੈਮਰਾ ਉਹਨਾਂ ਨੇ ਇਹ ਵੀ ਮੰਨ ਕੱਦਿਆ ਕਿ ਉੱਥੇ ਕੈਮਰਾ ਹੈ ਨਹੀਂ ਜਿੱਤੇ ਭਾਵੇਂ ਕੋਈ ਅਤਪਰਾ ਆਇਆ ਤੁਹਾਡੇ ਨਾਲ ਆਇਆ ਤੁਹਾਡੀ سپورਟ ਤੇ ਆਇਆ ਸੀ ਹਾਂਜੀ ਉਹ ਸਾਡੀ ਸਾਡੀ سپورਟ ਤੇ ਆ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਉੱਥੇ ਵੀਡੀਓ ਉੱਥੇ ਕੈਮਰਾ ਹੈਗਾ ਸਾਰਾ ਕੁਝ ਰਿਕਾਰਡ ਹੋਇਆ ਵਾ ਸਾਨੂੰ ਮਿਲੇ ਤੁਸੀਂ ਇੱਥੇ ਨਹੀਂ ਅਸੀਂ ਅਸੀਂ ਉਹਨਾਂ ਦਾ ਮੇਰਾ ਨਾਮ ਗੁਰਿੰਦਰ ਆਲੇ ਆ ਗੁਰਿੰਦਰ ਜੀ ਕਿੱਥੇ ਰਹਿਣ ਵਾਲੇ ਜੀ ਕਿਹੜੀ ਜਗ੍ਹਾ ਨਵਾਂ ਸ਼ਹਿਰ ਨਵਾਂ ਸ਼ਹਿਰ ਹਾਂਜੀ ਆਪਣਾ ਨਾਮ ਕਿੱਥੇ ਰਹਿਣ ਵਾਲੇ ਨਵਾਂ ਸ਼ਹਿਰ ਚਿੰਗੜਾ ਮੇਰਾ ਪਿੰਡ ਆ ਨਵਾਂ ਸ਼ਹਿਰ ਦੂਜਾ ਆ ਜ਼ਿਲ੍ਹਾ ਤੇਸੀਲ ਮੰਗਾ ਕੀ ਹੋਇਆ ਇੱਥੇ ਤੁਸੀਂ ਇੱਥੇ ਪਹੁੰਚੇ ਜੀ ਕਿਹੜੀ ਜਗ੍ਹਾ ਤੇ ਆਏ ਹੋ ਆਪਣਾ ਸਾਰਾ ਮੱਥਾ ਢੇਕਣਾਏ ਸੀਗੇ ਦਰਬਾਰ ਸਾਹਿਬ ਮੱਥਾ ਢੇਕ ਕੇ ਮੈਂ ਤੇ ਮੇਰੇ ਫੈਮਿਲੀ ਜਿਸੀਂ ਨਿਕਲੇ ਚਲੋ ਸਾਡੇ ਬੀਮੀਆਂ ਪਿੱਛੇ ਰਹਿ ਗਈਆਂ ਮੈਂ ਆਪਣੇ ਡੈਡੀ ਨੂੰ ਕਿਹਾ ਵੀ ਚਲ ਆਪਾਂ ਗਾਂਹ ਚੱਲਦੇ ਆਂ ਵੀ ਉਹਨਾਂ ਨੂੰ ਹੌਲੀ ਹੌਲੀ ਆ ਲੰਦੇ ਰਾਜ ਦੋ ਮੁੰਡੇ ਦੋ ਤਿੰਨ ਲੜਨ ਲੱਗੇ ਸੀਗੇ ਚਲ ਅਸੀਂ ਜਾਂਦੇ ਸੀਗੇ ਉਹ ਸਾਡੇ ਮੋਹਰੇ ਇਦਾਂ ਆ ਗਏ ਲੜਦੇ ਲੜਦੇ ਮੈਂ ਕਿਹਾ ਭਰਾ ਵੀ ਨਾ ਲੜੋ ਵੀ ਚੰਗਾ ਨਹੀਂ ਲੱਗਦਾ ਆਪਸੇ ਚ ਲੜਦੇ ਪਏ ਸੀ ਆਪਸੇ ਜੇ ਲੜਦੇ ਸੀਗੇ ਮਿੰਨਾ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ ਜੀ ਉਹ ਲੜਦੇ ਪਏ ਸੀ ਉਹਨਾਂ ਨੂੰ ਇੰਨੀ ਕੱਲੇ ਗਈ ਕਿ ਭਰਾ ਨਾ ਲੜੋ ਬੀ ਨਾ ਬਿਝਾਣੇ ਬਿਆਣੇ ਲੰਘਦੇ ਆ ਨਾ ਲੜੋ ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ ਉਹਨਾਂ ਜੋ ਇੱਕ ਜਾਨੇ ਨੇ ਗਾਲ ਗੱਡੀ ਮੈਨੂੰ ਜੀ ਉਹਨੇ ਗਾਲ ਗੱਡੀ ਉਹਨੇ ਮੇਰੇ ਮਾਰਿਆ ਤੇ ਮੈਂ ਵੀ ਬਰਾਬਰ ਮਾਰਿਆ ਉਹਦੇ ਉਹਦੇ ਕੋਣ ਸੀ ਮੈਨੂੰ ਨਹੀਂ ਪਤਾ ਕੋਣ ਸੀ ਕੈਮਰੇ 'ਚ ਆਏ ਉਹ ਹੋਣਗੇ ਰੱਬ ਜਾਣੇ ਜੀ ਠੀਕ ਆ ਇੱਥੇ ਤਾਂ ਪਤਾ ਲੱਗਦਾ ਕੈਮਰੇ ਜੇ ਕਹਿੰਦੇ ਆਏ ਆ ਬੰਦੇ ਵੀ ਇੱਥੇ ਕਿੰਨੀ ਕੁ ਮਾਰਕੁੱਟ ਕੀਤੀ ਕਿੱਥੇ ਕਿੱਥੇ ਸੱਟਾਂ ਲੱਗੀਆਂ ਆ ਬੰਦੇ ਆ ਆ ਆ ਉਂਗਲ ਮੇਰੀ ਟੁੱਟ ਗਈ ਵਾ ਇੱਥੇ ਕੜਾ-ਕੜਾ ਵੱਜਿਆ ਪਤਾ ਨਹੀਂ ਕੀ ਮਾਰਿਆ ਉਹਨੇ ਜੀ ਤਾਂ ਸਹਿਰ ਸਹਿਰ ਕਿਸ ਤਰ੍ਹਾਂ ਦੇਖਦੇ ਆ ਗੁਰੂ ਘਰ ਦੇ ਵਿੱਚ ਇੱਥੇ ਅਸੀਂ ਪਹੁੰਚੇ ਉਹ ਮੈਂ ਕਿਹਾ ਜੀ ਗੁਰੂ ਘਰ ਦਾ ਜੀਜਾ ਇਦਾਂ ਦੀ ਆ ਬੰਦਾ ਮੱਥਾ ਢੇਕੇ ਨਿਕਲਦਾ ਹਫ਼ਤਾ ਆਪਦਾ ਮਹੀਨਾ ਵੀ ਨਾ ਸ਼ਾਂਤ ਰਹਿੰਦਾ ਮਨ ਇਹ ਬੰਦੇ ਇੱਥੇ ਅੰਬਰਸਾਰ ਦੇ ਹੋਗੇ ਇਹ ਕੰਮ ਕਰਦੇ ਆ ਕਸਮ ਨਾਲ ਚਲ ਹੋਰ ਮੇਰਾ ਕਹਿਣ ਨੂੰ ਬਦਲ ਬਹੁਤ ਵਾਰੀ ਕਰਦਾ ਵੀ ਭਾਈ ਮੰਗ ਕੀ ਕਰਦੇ ਹੋ ਕੀ ਮੰਗ ਕਰਦੇ ਹੋ ਮੰਗ ਮੈਂ ਅਨਸਾਫ਼ ਅਪਚਾਈਦਾ ਹੈ ਮੰਗ ਮੈਂ ਇਹੀ ਕਰਦਾ ਹਾਂ ਹਾਂਜੀ ਕਿੰਨੇ ਜਣੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਦੋ ਜਣੇ ਸੀ ਕਿ ਬਾਅਦ ਚ ਹੋਰ ਸੱਤ ਸੱਤ ਅੱਠ ਜਣੇ ਸੀ ਭਾਈ ਆ ਸੱਤ ਅੱਠ ਜਣੇ ਸੀ ਬਾਅਦ ਚ ਬੱਠੇ ਹੋਏ ਸਾਰੇ ਅਬ ਬਾਅਦ ਹੀ ਪਤਾ ਨਹੀਂ ਕਿ ਤਾ ਪਹਿਲਾਂ ਦੋ ਜਣੇ ਲੜਦੇ ਦੇਗੇ ਬਾਅਦ ਹੀ ਪਤਾ ਨਹੀਂ ਕਿ ਰੌਲਾ ਹੈ ਬਾ ਆ ਕੇ ਹਲਾ ਲਲਾ ਲਾ ਜੀ ਹੋ ਗਈ ਉੱਥੇ ਆ ਕੇ ਇਕੱਠੇ ਹੋ ਗਏ ਕਿੰਦੀ ਸ਼ਰਮ ਨਾਲ ਇਕੱਠਾ ਸਮਝਦੇ ਹੋ ਜੀ ਸ਼ਰਮਨਾ ਕਹਿੰਦਾ ਕਹਿੰਦਾ ਬਹੁਤ ਸ਼ਰਮਨਾ ਸ਼ਰਮਨਾਕ ਬਾਜੀ ਅੰਮ੍ਰਿਤਸਰ ਨਹੀਂ ਗਿਆ ਕਿਤੇ ਨਵੇਂ ਸ਼ਹਿਰ ਸਾਡੇ ਏਰੀਆ ਜਾਇਆ ਉਹ ਤੁਹਾਨੂੰ ਕਹੋਗੇ ਮਹਿਮਾਨ ਆਏ ਆ ਜਿਤਨਾ ਬਿਠਾਉਂਗੇ ਕਿਰੇ ਕਰਾਇਆ ਬਿਨਾ ਨਾ ਤੁਹਾਡੇ ਬੰਦੇ ਤੋਂ ਗਰੀਬ ਤਾਂ ਹੋਊਗਾ ਕਿਤੇ ਨਵੇਂ ਸ਼ਹਿਰੀਏ ਨੂੰ ਦਬਾਬੇ ਵਾਲੇ ਨੇ ਚੱਲ ਕੇ ਆ ਕੇ ਦੇਖ ਲਓ ਬਾਬਾ ਮੇਰੇ ਕੋ ਪੈਸਾ ਆਏ ਨਹੀਂ ਗਿਆ ਜੇ ਵਿੱਚ ਮੈਂ ਆਪਣੇ ਘਰ ਜਾਣਾ ਹੈ ਅਗਲਾ ਤੁਹਾਨੂੰ ਪੈਸੇ ਦੇ ਕੇ ਪੈਸੇ ਦੇ ਕੇ ਤੁਹਾਨੂੰ ਦਰੂਂ ਜੇਬ ਚ ਬਾਗੇ ਬਾਬਾ ਕਿਹੜੀ ਗੱਲ ਆ ਤੇ ਤੋ ਪਏ ਨਹੀਂ ਮੈਨੂੰ ਦੱਸ ਨੇੜ ਆਈ ਸੀ ਕੋਈ ਸ਼ਰਧਾਲੂ ਬਾਹਰੋਂ ਆਏ ਤੇ ਕੋਈ ਉਹ ਨੰਨ ਹਣ ਜੀ ਉੱਥੇ ਜਿਹੜੇ ਕੈਮਰਾ ਵਾਲੇ ਨੇ ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਹੋਆ ਤੇ ਫਸਟ ਵੀ ਉਹਨਾਂ ਨੂੰ ਫਨਾਲ ਨੂੰ ਹਸਪੀਟਲ ਭੇਜਿਆ ਹੋਇਆ ਬਾਈ ਤੇ ਉਹ ਮੈਡੀਕਲ ਕਰਾ ਕੇ ਆਣਗੇ ਫਿਰ ਜੋ ਆਪਣਾ ਸਟੇਟਮੈਂਟ ਦੇ ਦੇਗਾ ਕੈਮਰੇ ਦੀ ਇੰਡੀਸ਼ ਕਹਿੰਦਾ ਕੈਮਰਾਮੈਨ ਆ ਰਹੀਆਂ ਨੇ ਲਗਾਤਾਰ ਆਉਂਦੀ ਆਪੀ ਨਹੀਂ ਮੇਰੇ ਟੈਨਿਓਰ ਜਾਂ ਫਸਟ ਹੀ ਆ ਜੀ ਹਣੇ ਤੱਕ ਇਸ ਤੋਂ ਪਹਿਲਾਂ ਤਾਂ ਕੋਈ ਆਈ ਨਹੀਂ ਸੀ ਹਾਲੇ ਕਾਰਨ ਬਤਲਿਆ ਕਿਉਂ ਨਹੀਂ ਹਾਂ ਨੀ ਕਾਰਨ ਕਲੀਅਰ ਕੋਈ ਨਹੀਂ ਆ ਉਹ ਇੰਨਾ ਹੀ ਇਹ ਉਹਨਾਂ ਦੇ ਵਿੱਚ ਕੋਈ ਇੰਟਰਵਿਊ ਕਰਨ ਦੀ ਕੋਈ ਚੀਜ਼ ਨਹੀਂ ਤੇ ਝਗੜਾ ਇਹਨਾਂ ਨਾਲ ਹੋ ਗਿਆ ਉਹ ਉਹ ਕਿਹੜੀ ਫੈਮਿਲੀ ਕਿਥੋਂ ਦੀ ਸੀ ਫੈਮਿਲੀ ਨਵਾਂ ਸ਼ਹਿਰ ਦੀ ਹੈ ਜੀ ਤੇ ਆਪਣਾ ਹੁਣ ਕੋਈ ਵਿਰਾਸਤ ਵਿੱਚ ਲਿੱਤਾ ਕਿਸੇ ਨੇ ਨਹੀਂ ਫਹਾਲ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੈਨੂੰ ਆਪਣਾ ਦੱਸ ਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਉਹਨਾਂ ਦਾ ਸਾਡਾ ਵੈਸੇ ਹੀ ਬੰਦਾ ਉਹ ਕਿ ਉਹਨਾਂ ਦੀ ਮੁੱਢਲੀ ਜਿਹੜੀ ਹੈਗੀ ਆ ਵੀ ਮੈਡੀਕਲ ਕਰਵਾਇਆ ਜਾਵੇ ਉਹਨਾਂ ਦਾ ਉਹਨਾਂ ਨੂੰ ਫਰਸਟ ایڈ ਦਵਾਈ ਜਾਵੇ ਸੀਸੀਟੀਵੀ ਆਈਕੂ ਸਾਹਮਣੇ ਸੀਸੀਟੀਵੀ ਕੋਈ ਕੋਈ ਨਹੀਂ ਕਲੈਕਟ ਕਰਵਾ ਰਿਆ ਜੀ ਜੀ ਧੰਨਵਾਦ ਓਕੇ ਚਲੋ ਜੀ ਅਮਰਸਰ ਤੋਂ ਪੰਕਜ ਬੋਬੀ ਦੀ ਖਾਸ ਰਿਪੋਰਟ ਆਈਪੀਐ